ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਮਮਦੋਟ tractor ਲੈ ਕੇ। ਸਲਫ ਜੀ ਨੂੰ ਨੁਕਸ ਜਿਹਾ ਪਿਆ ਹੋਇਆ ਸੀਗਾ, ਉਹ ਸੈੱਟ ਕਰਾ ਕੇ ਲੈ ਕੇ ਆਉਣੀ ਹੈ। ਤੇ ਚਲੋ ਤੁਹਾਨੂੰ ਨਾਲ ਨਾਲ ਵਿਖਾਉਂਦੇ ਆ, ਤੁਸੀਂ ਵਲੌਗ ਦੇ ਨਾਲ ਜੁੜੇ ਰਹੋ। ਲੈ ਵੀ ਮਿੱਤਰੋ, ਤੁਰ ਪਏ ਆ ਪਿੰਡੋਂ ਮਮਦੋਟ ਵੱਲ ਨੂੰ। ਜਾਂਦਾ ਝੋਟਾ ਮੇਲ ਦਾ। ਬੈਟਰੀ ਜੇ ਪਤਾ ਨਹੀਂ ਨੁਕਸ ਪਿਆ ਹੋਇਆ, ਪਤਾ ਨਹੀਂ ਸਲਫ ਨੂੰ ਪਿਆ ਹੋਇਆ। ਸਰਵਿਸ ਜੀ ਕਰਾ ਕੇ ਲੈ ਕੇ ਆਉਣੇ ਜੇ ਸਲਫ ਨੂੰ ਨੁਕਸ ਪਿਆ ਹੋਇਆ ਸਲਫ ਦੀ। ਬੈਟਰੀ ਤਾਂ ਸਹੀ ਪਈ ਏ। ਉਦਣ ਜਿੱਦਣ ਝੋਨਾ ਵੱਢਿਆ ਸੀ ਨਾ, ਉਦਣ ਕੀਤੀ ਸੀ ਇਹਦੀ ਉਹ ਬੈਟਰੀ ਦੀ ਮਸ਼ੀਨ ਦੀ ਪਾਈ ਸੀ ਉਦਣ ਬੈਟਰੀ, ਤਾਂ ਵੀ ਨਹੀਂ ਸਟਾਰਟ ਹੋਇਆ ਸੀ। ਸਲਫ ਨੂੰ ਨੁਕਸ ਜਿਹਾ ਮੇਰੇ ਹਿਸਾਬ ਨਾਲ ਪਿਆ ਹੋਇਆ, ਕਰਾ ਕੇ ਲੈ ਕੇ ਆਉਣੇ ਫਿਰ ਸੈੱਟ। ਪਿੰਡ ਤੋਂ ਬਾਹਰ ਨਿਕਲ ਆਏ ਆ, ਕਰੋ ਚੈੱਕ, ਮਾਹੌਲ ਇੱਕ ਨੰਬਰ ਬਣਿਆ ਪਿਆ। ਲੈ ਵੀ ਮਿੱਤਰੋ, ਕਰੀਆਂ ਦੇ ਨੇੜੇ ਆ ਚੱਲੇ, ਜਹਾਜ਼ ਉੱਡਦਾ ਹੀ ਜਾਂਦਾ ਹੈ। ਕਰੋ ਚੈੱਕ, ਅੱਗੇ ਪੁਲ ਆ ਗਿਆ, ਪੁਲ ਆ ਚੱਲਾ। ਆ ਗਈ ਨਹਿਰ ਜਿਹੜੀ ਪੁਲ ਦੇ ਉੱਤੇ ਆਵੇ। ਇਹ ਆਹ ਆ ਗਈ ਨਹਿਰ, ਕਰੋ ਚੈੱਕ। ਅੱਗੇ ਕਰੀਆਂ ਆ ਗਿਆ, ਕਰੀਆਂ। ਜਾਂਦਾ ਮੇਲ ਦਾ ਯਮਦੂਤ। ਲੈ ਵੀ ਮਿੱਤਰੋ, ਅੱਗੇ ਰੋਡ ਆ ਗਿਆ ਜੀ, ਵੱਡਾ ਰੋਡ। ਰੋਡ ਪਾਰ ਕਰਨੇ ਆ। ਕਰੋ ਚੈੱਕ, ਟਰਾਲੇ ਟਰੂਲੇ ਬੜੇ ਆਉਂਦੇ। ਐ ਚੱਲ ਬਈ ਤੇਰਾ ਜਲਦੀ ਬਸ। ਆ ਗਏ ਜੀ ਮਮਦੋਟ ਆ ਗਏ, ਕਰੋ ਚੈੱਕ। ਯੰਗ ਹੋਇਆ ਵਾ ਕੰਮ, ਓਕੇ ਰਿਪੋਰਟਾਂ ਆਈਆਂ ਪਈਆਂ ਅੱਗੇ ਅੰਦਰ। ਚਲੋ ਝੋਟੇ ਮਮਦੋਟ ਦੇ ਅੰਦਰ ਫਿਰ ਜਾ ਕੇ ਐਂਟਰ ਹੁੰਨੇ ਆ। ਅੱਗੇ ਆ ਕੇ ਫਿਰ ਜਾਂਦੇ ਆ ਦੁਕਾਨ ਤੇ, ਤੇ ਕਰਾਉਨੇ ਸੈੱਟ tractor. ਕਰੋ ਚੈੱਕ ਮਮਦੋਟ ਦਾ ਮਾਹੌਲ, ਇੱਕ ਨੰਬਰ ਏ।
ਕਰੋ ਚੈੱਕ, ਮਾਹੌਲ ਇੱਕ ਨੰਬਰ ਹੋਇਆ ਵਾ ਜੀ। ਦੀਵਾਲੀ ਕਰਕੇ ਇੱਥੇ ਡੈਕੋਰੇਸ਼ਨ ਜੀ ਉਹ ਵੀ ਅੱਗੇ ਹੋਈ ਪਈ ਏ। ਦੀਵਾਲੀ ਨੇੜੇ ਆ ਗਈ ਨਾ, ਤਾਂ ਕਰਕੇ ਆਪਾਂ ਇੱਧਰ ਨਹੀਂ ਜਾਣਾ। ਮਮਦੋਟ ਰਾਹ ਆ ਇੱਧਰ ਵਾਲੇ ਪਾਸੇ ਖਰਾਬ ਹੋਇਆ ਪਿਆ, ਇੱਧਰ ਸਹੀ ਏ। ਜਾਂਦਾ ਝੋਟਾ ਮੇਲ ਦਾ ਮਮਦੋਟ। ਆ ਗਏ ਜੀ ਦੁਕਾਨ ਤੇ ਜਿੱਥੋਂ ਆਪਾਂ tractor ਸੈੱਟ ਕਰਾਉਣਾ ਹੈ। ਆਹ ਦੁਕਾਨ ਜੀ। ਉਹ ਮਮਦੋਟ ਥਾਣੇ ਦੇ ਕੋਲੇ ਆ ਦੁਕਾਨ ਜੀ ਵਾਲੀ। ਮਾਹੌਲ ਇੱਕ ਨੰਬਰ ਹੋਇਆ ਵਾ। ਕਰਦੇ ਵੇ ਬੈਟਰੀ ਚੈੱਕ।
ਅਸੀਂ ਸੌ ਹੁਣ ਫੇਰ ਹੋ ਗਿਆ, ਵੇਖ ਲੈ।
ਹੁਣ ਹੋ ਗਿਆ, ਕਈ ਵਾਰ ਫੇਰ ਨਹੀਂ ਹੁੰਦਾ ਬੰਦ ਸਟਾਰਟ। ਆ ਫੇਰ ਹੋਇਆ, ਹੁੰਦਾ ਹੀ ਨਹੀਂ ਕੰਮ। ਕਰਨਾ ਪੈਣਾ ਸੈੱਟ ਸੁੱਟ।
ਹੋਇਆ।
ਉਹ ਕਈ ਵਾਰ ਨਵੀਂ ਬੈਟਰੀ ਤੇ ਤਾਂ ਚੁੱਕ ਚੁੱਕ ਲੈਣਾ।
ਆਹੋ ਵੀ ਏਜੰਸੀਆਂ ਕਹੇ ਵੀ ਤੁਸੀਂ ਨਾ ਸਾਫ਼ ਸੂਫ ਜਿਹਾ ਕਰਾਓ ਸਰ, ਹੋਰ ਕੋਈ ਨੁਕਸ ਨਹੀਂ ਉਹਦੇ 'ਚ।
ਕੋਈ ਨਹੀਂ, ਆਪਣਾ ਕਰਦੇ ਆ।
ਮੈਂ ਕਿਹਾ ਚੱਲ ਫਿਰ ਅਸੀਂ ਲੈ ਜਾਂਦੇ। ਮੈਂ ਕਿਹਾ ਉਹ ਲੱਖੋਂ ਕਿ ਮੈਂ ਕਿਹਾ ਨਹੀਂ, ਆਪਣੇ ਬੰਦਿਆਂ ਕੋਲ ਜਾਂਦੇ ਜਿੱਥੋਂ ਸਮਾਨ ਲਈਦਾ ਐਵੇਂ ਇੱਥੇ ਕਰਾਈ ਜਾਈ।
ਉਹ tractor ਸੈੱਟ ਕਰਾ ਕੇ ਗਏ ਚਲੇ ਨੇ। ਕਰੋ ਚੈੱਕ, ਸਲਫ ਜੀ ਸੈੱਟ ਕਰਾਉਣ ਵਾਲੀ, ਸਾਫ਼ ਸੂਫ ਕਰਾਉਣ ਵਾਲੀ। ਥਾਣਾ ਚੈੱਕ ਕਰੋ।
ਸਲਫ ਜੀ ਖੋਲ ਲਿਆ ਵਿੱਚੋਂ, ਵੇਖ ਕੀ ਝੂਠ ਕਰੋ ਚੈੱਕ। ਹੁਣ ਉਹ ਲੈ ਗਏ ਤੇ ਸੈੱਟ ਸੁੱਟ ਕਰਕੇ ਫੇਰ ਲਾਉਣਗੇ। ਵਿੱਚੋਂ ਤਾਂ ਗੱਲ ਹੈ ਕੀ ਬਣਿਆ ਪਿਆ ਵੇਖ। ਆ ਖਰਾਬ ਜੀ ਸੀ, ਸਰਵਿਸ ਕਰਾਈ ਏ ਸਲਫ ਦੀ ਤੇ ਹੁਣ ਸੈੱਟ ਕਰਕੇ ਲਵਾ ਤੀ ਏ। ਕਰੋ ਚੈੱਕ।
ਲੈ ਵੀ ਸੱਜਣੋ, ਯਾਰ ਉਹਨਾਂ ਨੇ ਪਾ ਤੇ ਚਾਲੇ ਪਿੰਡ ਨੂੰ, ਕਰੋ ਚੈੱਕ।
ਮੰਦੋਟੋ ਸਰਵਿਸ ਦੀ ਕਰਾ ਕੇ ਲੈ ਕੇ ਆਂਦੀ ਸਲਫ ਦੀ। ਤੇ ਸਾਡਾ ਇਹਦਾ ਵਲੌਗ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।